ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਜਿਹੜਾ ਬਾ- ਬਾਬਾ ਭੀਮ ਰਾਓ ਅੰਬੇਦਕਰ ਜ ਦਾ ਚੌਂਕ ਆ, ਉਹਦੇ ਵਿੱਚ ਸਰਦਈ ਦਾ ਆਪਣਾ ਕੰਮ ਚਲਾਇਆ ਹੋਇਆ ਜੀ, ਠੰਡੇ ਠੰਡੀ ਸਰਦਈ ਦਾ।
ਹਾਂਜੀ,
ਇਹਦਾ ਕੀ ਫਾਇਦਾ ਵਾ ਜੀ?
ਇਹਦਾ ਫਾਇਦਾ ਜੀ ਨਸ਼ੇ ਮੁਕਤ ਸਰਦਾਈ
ਜੀ।
ਸਰੀਰ ਨੂੰ
ਸੰਗਤਾਂ ਵਾਸਤੇ।
ਜੀ, ਕੀ ਕੀ ਪਾਇਆ ਜਾਂਦਾ ਜੀ ਇਹਦੇ ਵਿੱਚ?
ਖਾਸ ਖਾਸ ਕਾਜੂ, ਬਦਾਮ, ਸੌਂਫ, ਮਗਜ, ਕਾਲੀ ਮਿਰਚ, ਨਸ਼ੇ ਤੋਂ ਮੁਕਤ,
ਕਾਜੂ, ਮਗਜ, ਹਰੀ ਇਲਾਇਚੀ,
ਜੀ।
ਸਿਹਤ ਲਈ ਵਧੀਆ ਰਹਿੰਦਾ।
ਛੋਟੀ ਇਲਾਇਚੀ, ਵੱਡੀ,
ਛੋਟੀ ਇਲਾਇਚੀ, ਵੱਡੀ ਇਲਾਇਚੀ ਅਤੇ ਨੇੜੇ ਪੰਜ ਨੰਬਰ ਚੁੰਗੀ, ਜਗਰਾਉਂ ਸ਼ਹਿਰ, ਦਸ਼ਮੇਸ਼ ਤਰਨਾ ਦਲ ਮੁਖੀ ਇੱਥੋਂ ਦੇ ਹੈਗੇ ਆ ਸਾਡੇ।
ਜੀ। ਬਾਬਾ ਜੀ, ਗਰਮੀ ਤੋਂ ਚੰਗੀ ਹੈ ਪੂਰੀ?
ਹਾਂਜੀ, ਪੂਰੀ ਵਧੀਆ ਜੀ।
ਕਿੰਨੇ ਕੁ ਅਹ, ਕਿੰਨੀ ਕੁ ਸੇਲ ਹੋ ਜਾਂਦੀ ਆ ਬਾਬਾ ਜੀ?
ਦਸ ਦਿਨ ਪੀ ਕੇ ਦੇਖੇ।
ਵੈਸੇ ਜਿਵੇਂ ਹੁਣ ਨਸ਼ਿਆਂ ਦਾ ਦੌਰ ਚੱਲ ਰਿਹਾ ਵਾ, ਨਸ਼ਿਆਂ ਨੂੰ ਪਹਿਲ ਮਿਲ ਰਹੀ ਆ, ਇਹ ਤੁਹਾਡਾ ਲਿਖਿਆ ਵੀ ਹੋਇਆ ਕਿ ਨਸ਼ੇ ਤੋਂ ਰਹਿਤ ਆ ਇਹ, ਤੇ ਕਿੰਨੀ ਕੁ ਸੇਲ ਹੋ ਜਾਂਦੀ ਹੈ ਜੀ?
ਹਾਂਜੀ,
ਕਿੰਨੇ ਕੁ ਲੋਕ ਤੁਹਾਡੇ ਕੋਲ ਇਹਦਾ ਸੇਵਨ ਕਰਨ ਆਉਂਦੇ ਆ ਜੀ?
ਸੇਲ ਬਸ ਡੇਲੀ ਦੀ ਹੋ ਹੀ ਜਾਂਦੀ ਹੈ ਜੀ ਹਜ਼ਾਰ ਬਾਰਾਂ ਸੌ।
ਠੀਕ ਆ ਜੀ, ਜਾਣੀ ਲੋਕਾਂ ਦੀ ਇੱਕ ਨੰਬਰ ਦੀ ਪਸੰਦ ਬਣ ਚੁੱਕਿਆ ਜੀ ਇਹ।
ਹਾਂਜੀ ਹਾਂਜੀ, ਇੱਕ ਨੰਬਰ ਜੀ, ਇੱਕ ਨੰਬਰ।
ਠੀਕ ਹੈ ਜੀ।
ਬੱਚੇ ਆਉਂਦੇ ਹੋ ਕੇ ਜਾਂਦੇ ਆ, ਕੋਕ ਵਗੈਰਾ ਹੋਰ ਸਾਰਿਆਂ ਤੋਂ ਵਧੀਆ ਰਹਿੰਦੀ ਹੈ ਚੀਜ਼ ਇਹ।
ਜੀ।
ਸਰਦਾਈ ਇਹਨੂੰ ਕਿਹਾ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਅਸੀਂ ਸ਼ਰਦਈ ਦਾ ਕੰਮ ਚਲਾਇਆ, ਨਸ਼ਾ ਮੁਕਤ ਸ਼ਰਦਈ, ਠੰਡੀ ਮਿੱਠੀ।
ਕਿੱਥੇ ਚਲਾਇਆ ਜੀ ਜਗਰਾਉਂ ਦੇ ਵਿੱਚ ਇਹ?
ਇਹ ਜਗਰਾਉਂ ਦੇ ਵਿੱਚ ਡਾਕਟਰ ਅੰਬੇਦਕਰ ਚੌਂਕ, ਪੁਰਾਣੀ ਪੰਜ ਨੰਬਰ ਚੁੰਗੀ।
ਜਿੱਥੇ ਜਿਹੜੀ ਸਰਦਈ ਜਿਹੜੀ ਸਰਦਈ ਦਾ ਕੰਮ ਤੁਸੀਂ ਚੱਲਦੇ ਲਿਖਿਆ ਤੁਹਾਡਾ ਚਲਾ ਰਹੇ ਹੋ ਜੀ, ਉਹਦੇ ਵਿੱਚ ਲਿਖਿਆ ਵੀ ਨਸ਼ਾ ਰਹਿਤ ਆ ਜੀ ਇਹ।
ਹਾਂ ਜੀ, ਨਸ਼ਾ ਮੁਕਤ ਆ।
ਤੇ ਗੱਲ ਇਹ ਹੈਗੀ ਇਹ ਜੀ, ਕਿਉਂਕਿ ਦੇਖੋ ਹੁਣ ਠ- ਗ- ਗ- ਅੱਤ ਦੀ ਗਰਮੀ ਪੈ ਰਹੀ ਆ, ਲੋਕ ਕੋਲਡ ਡਰਿੰਕ ਆ ਜਿਹਨੇ ਉਹਦਾ ਵੱਧ ਸੇਵਨ ਕਰ ਰਹੇ ਆ, ਜਿਹੜੇ ਕਿ ਸਰੀਰ ਲਈ ਬੜੇ ਹਾਨੀਕਾਰਕ ਆ।
ਹਾਂਜੀ ਹਾਂਜੀ। ਕੋ ਹਾਂਜੀ ਹਾਂਜੀ।
ਪਰ ਤੁਹਾਡਾ ਜਿਹੜਾ ਸਿਸਟਮ ਚਲਾਇਆ ਬੜਾ ਵਧੀਆ ਲੱਗਿਆ ਕਿ ਦੇਖਿਆ ਕਿ ਉਹਦੇ ਵਿੱਚ ਸੁੱਕੇ ਮੇਵੇ ਪਾਏ ਜਾਂਦੇ ਨੇ ਜੀ।
ਇਹ ਸੁੱਕੇ ਮੇਵੇ, ਸੁੱਕੇ ਤਰ੍ਹਾਂ ਦੇ ਮੇਵੇ ਵਿੱਚ ਬਦਾਮ ਪਾਈ ਜਾ ਰਹੇ ਆ, ਖਸਖਸ ਪਾਈ ਜਾ ਰਹੀ ਆ, ਮਗਜ ਪਾਏ ਜਾ ਰਹੇ ਆ, ਨਿੱਕੀ ਇਲਾਇਚੀ, ਹਰੀ ਇਲਾਇਚੀ, ਕਾਲੀ ਮਿਰਚ, ਵਿੱਚ ਸੌਂਫ ਵੀ ਪਾਈ ਜਾਂਦੀ ਹੈ।
ਕਿੰਨੇ ਕਿੰਨੇ ਤਰ੍ਹਾਂ ਦੇ ਮੇਵੇ ਪਾਉਂਦੇ ਹੋ ਜੀ ਤੁਸੀਂ? ਜੀ। ਜੀ। ਕਾਲੀ ਜੀ। ਜੀ। ਜੀ।
ਸਰੀਰ ਨੂੰ ਐਨਰਜੀ ਦੇ ਰਹੀ ਆ।
ਜੀ।
ਇਹ ਬਹੁਤ ਵਧੀਆ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਲਈ, ਤਕਰੀਬਨ ਹਰੇਕ ਦੇ ਲਈ ਬਹੁਤ ਵਧੀਆ ਇਹ ਚੀਜ਼ ਆ।
ਠੀਕ ਹੈ ਜੀ।
ਹੁਣ ਕੋਲਡ ਡਰਿੰਕ 'ਤੇ ਸੌ ਰੁਪਈਆ ਲਾਉਂਦਾ ਅਗਲਾ, ਨਾ ਕਿੰਨੇ ਕੈਮੀਕਲ ਪਾਏ ਹੋਏ ਆ।
ਜੀ ਬਿਲਕੁਲ।
ਅਤੇ ਨਸ਼ਾ ਮੁਕਤ ਦਸ਼ਮੇਸ਼ ਤਰਨਾ ਦਲ ਤੇਰ੍ਹਾਂ ਸੌ ਘੋੜਸਵਾਰ ਮਿਸਲ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ,
ਜੀ। ਜੀ।
ਜਥੇਦਾਰ ਮੁਖੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੀ ਛਤਰ ਛਾਇਆ ਹੇਠ ਹੋ ਰਿਹਾ।
ਜੀ।
ਜਗਰਾਉਂ ਦੇ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਲੋਪੋ।
ਜੀ ਬਾਬਾ ਜੀ, ਤੇ ਕਿੰਨੇ ਕੁ ਲੋਕ ਤੁਹਾਡੇ ਕੋਲ ਇਹਦਾ ਸੇਵਨ ਕਰਨ ਆਉਂਦੇ ਆ ਜੀ ਦਿਨ ਦੇ ਵਿੱਚ?
ਸੇਵਨ ਦਿਨ ਦੇ ਵਿੱਚ ਹੁਣ ਅੱਜ ਸਾਨੂੰ ਚੌਥਾ ਦਿਨ ਹੋ ਗਿਆ, ਹੁਣ ਅਣਗਿਣਤ ਆ ਰਹੇ ਆ।
ਜੀ। ਜੀ।
ਨਵੇਂ ਪ- ਨਵੇਂ ਨਵੇਂ ਮੁੰਡੇ ਆ ਰਹੇ ਨੇ, ਸੇਲ ਹੋ ਜਾਂਦੀ ਆ ਹਜ਼ਾਰ ਬਾਰਾਂ ਸੌ ਰੁਪਈਆ।
ਜੀ।
ਵੀ ਚਲੋ ਨਏ ਕਿੱਤੇ ਲੱਗੇ ਹੋਏ ਆ।
ਠੀਕ ਹੈ ਜੀ ਬਾਬਾ ਜੀ।
ਨਾਲੇ ਬੱਚੇ ਨਸ਼ੇ ਤੋਂ ਬਚੇ ਰਹੇ ਆ।
ਨਾਲੇ ਬੱਚੇ ਨਸ਼ੇ ਤੋਂ ਰਹਿਤ ਆ।
ਜੀ ਬਾਬਾ ਜੀ।
ਬੱਚੇ ਬਹੁਤ, ਬੱਚੇ, ਕੁੜੀਆਂ, ਬਜ਼ੁਰਗ ਸਾਰੇ ਪੀ ਕੇ ਜਾਂਦੇ ਆ, ਬੜਾ ਖੁਸ਼ ਹੋ ਕੇ ਪੀ ਕੇ ਜਾਂਦੇ ਆ।
ਠੀਕ ਆ ਬਾਬਾ ਜੀ, ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਪਾਤਸ਼ਾਹ ਦਸਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਖੁਸ਼ੀਆਂ ਜਾਵੇ, ਨਿਹਾਲ ਹੋ ਜਾਵੇ, ਸੋ ਫਤਿਹ ਪਾਵੇ। ਸਤਿ ਸ਼੍ਰੀ ਅਕਾਲ।